ਦਿਨਾਂ ਤੋਂ ਲੈ ਕੇ ਜੋ ਨਾਨਕਸਰ ਦੇ ਮੁਖੀ ਸੀ ਲੱਖਾ, ਲੱਖਾ ਆਪਾਂ ਬਾਬਾ ਜੀ ਨਹੀਂ ਕਹਾਂਗੇ, ਆਪਾਂ ਇਕੱਲਾ ਲੱਖਾ ਕਹਾਂਗੇ, ਕਿਉਂਕਿ ਕੁਝ ਗੱਲਾਂ ਇਦਾਂ ਦੀਆਂ ਸੁਣੀਆਂ ਗਈਆਂ ਵੀ ਆਪਣੇ ਆਪ ਨੂੰ ਸੁਣਨ ਸਾਰ ਵੀ ਸ਼ਰਮ ਆ ਰਹੀ ਹੈ। ਗੱਲਾਂ ਸੁਣਨ ਨੂੰ ਸ਼ਰਮ ਆ ਰਹੀ ਹੈ, ਉਹ ਵੀਡੀਓ ਦੇਖ ਕੇ ਆਪਣੇ ਆਪ ਨੂੰ ਸ਼ਰਮ ਆ ਰਹੀ ਹੈ ਯਾਰ ਵੀ ਆਪਾਂ ਕਿੱਥੇ ਸੇਫ ਹੋਵਾਂਗੇ। ਇੰਨੀ ਕੁ ਘਟੀਆ ਗੱਲਾਂ ਸੁਣਨ ਨੂੰ ਮਿਲਣੀਆਂ, ਜਿੰਨੀਆਂ ਵੀ ਕਹਿ ਦੋ ਵੀ ਧੀਆਂ ਨਾਲ ਬਲਾਤਕਾਰ ਕਰੇ ਗਏ, ਮਾਈਆਂ ਨਾਲ ਬਲਾਤਕਾਰ ਕਰੇ ਗਏ। ਯਾਰ ਹੋਰ ਤਾਂ ਛੱਡੋ, ਛੋਟੇ ਛੋਟੇ ਬੱਚੇ ਭਚੰਗੀ ਅੱਠ ਅੱਠ ਸੱਤ ਸੱਤ ਦਸ ਦਸ ਸਾਲ ਦੇ, ਉਹ ਵੀ ਨਹੀਂ ਬਖਸ਼ੇ ਗਏ। ਫਿਰ ਆਪਾਂ ਕਿੱਥੇ ਕਹਾਂਗੇ ਵੀ ਆਪਾਂ ਸੇਫ ਹਾਂ ਯਾਰ? ਕਿੱਥੇ ਕਹਾਂਗੇ ਵੀ ਆਪਾਂ ਸੇਫ ਹਾਂ? ਕਿੱਥੇ ਰਹਿ ਗਏ ਆਪਾਂ? ਹੁਣ ਬੱਚੇ ਬੜੇ ਵਿਦਵਾਨ ਕਹਿਣਗੇ ਤੂੰ ਤਾਂ ਸਿਰ ਤੋਂ ਨੰਗਾ, ਤੈਨੂੰ ਕੀ ਧਰਮਾਂ ਬਾਰੇ ਪਤਾ। ਮੈਂ ਧਰਮ ਦੀ ਗੱਲ ਨਹੀਂ, ਮੈਂ ਇਨਸਾਨੀਅਤ ਦੀ ਗੱਲ ਕਰ ਰਿਹਾ। ਧਰਮ ਕਦੇ ਕੋਈ ਮਾੜਾ ਨਹੀਂ ਹੋਇਆ, ਧਰਮ ਸਾਰੇ ਚੰਗੇ ਨੇ। ਮੈਂ ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਬੋਲ ਰਿਹਾ ਹਾਂ, ਭਾਈ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰ ਰਹੇ ਹਾਂ ਵੀ ਉਹ ਇਕੱਲੇ ਨੇ ਤਾਂ ਨਹੀਂ ਪੰਜਾਬ ਦਾ ਠੇਕਾ ਲੈਤਾ, ਉਹਦੇ ਨਾਲ ਖੜੋ ਯਾਰ। ਉਹਦੇ ਹੱਕ ਦੇ ਵਿੱਚ ਕੋਈ ਬੰਦਾ ਹਜੇ ਤੱਕ ਮੂਹਰੇ ਆ ਕੇ ਨਹੀਂ ਬੋਲ ਰਿਹਾ, ਸਾਰੇ ਚੁੱਪ ਨੇ। ਬੋਲੋ ਯਾਰ, ਉਹ ਬੰਦਾ ਇਕੱਲਾ ਕੀ ਕਰ ਲੂਗਾ? ਇੱਥੋਂ ਤੱਕ ਇੰਟਰਵਿਊ 'ਚ ਕਹਿਤਾ ਵੀ ਜੇ ਇੱਕ ਸੌ ਉਨਾਹਠ ਵੀ ਹੋ ਗਏ ਨਾ ਤੇ ਮੈਂ ਇੱਥੇ ਮੇਰਾ ਗਲ ਕੱਟ ਦਿਓ। ਐਨੇ ਠੋਸ ਠੋਸ ਸਬੂਤਾਂ ਦੇ ਤੌਰ ਤੇ ਗੱਲ ਕਰ ਰਿਹਾ ਹੈਗਾ। ਮੈਂ ਇੱਕ ਵੀਡੀਓ ਦੇਖੀ ਕਿ ਉਹ ਨਾਨਕਸਰ ਬਦਨਾਮ ਕਰ ਰਿਹਾ ਯਾਰ, ਜਿਹੜੇ ਸੋਡੇ ਵਰਗੇ ਮਗਰਮੱਛ ਬੈਠੇ ਆ ਨਾ ਅੰਦਰ, ਠੇਕੇਦਾਰ ਬੈਠੇ ਆ ਨਾ, ਤੁਸੀਂ ਬਦਨਾਮ ਕਰ ਰਹੇ ਹੋ ਲੋਕਾਂ ਦੇ ਤਾਂ ਦਿਲਾਂ ਦੇ ਵਿੱਚ ਉਹੀ ਅੱਜ ਵੀ ਦਿਲਾਂ ਦੇ ਵਿੱਚ ਵੀ ਇੰਨੀ ਕੁ ਇੱਜ਼ਤ ਆ ਵੀ ਤੁਸੀਂ ਸੋਚ ਨਹੀਂ ਸਕਦੇ। ਪਰ ਤੁਸੀਂ ਹੁਣ ਸੁਣਨ ਦੇ ਵਿੱਚ ਆਇਆ ਵੀ ਦਸ ਦਸ ਸਾਲ ਦੇ ਬੱਚੇ ਵੀ ਨਹੀਂ ਬਖਸ਼ੇ ਉਹਨਾਂ ਨੇ, ਮੁੰਡੇ ਕੁੜੀਆਂ ਕੋਈ ਇੱਕ ਵੀ ਬੰਦਾ ਨਹੀਂ ਬਖਸ਼ਿਆ। ਪਤਾ ਨਹੀਂ ਕਿੰਨੇ ਕੁ ਬਲਾਤਕਾਰ ਕੀਤੇ ਆ, ਕਿੰਨੇ ਕੁ ਟੌਰਚਰ ਕੀਤੇ ਆ। ਫਿਰ ਐਡੇ ਐਡੇ ਦਾੜੇ ਛੱਡਣ ਦਾ ਕੀ ਫਾਇਦਾ ਹੈਗਾ? ਲੋਕਾਂ ਨੂੰ ਸਟੇਜਾਂ ਤੇ ਬਹਿ ਕੇ ਗਿਆਨ ਵੰਡਣ ਦਾ ਕੀ ਫਾਇਦਾ ਜਦੋਂ ਤੁਹਾਡਾ ਮਨ ਹੀ ਸਾਫ਼ ਨਹੀਂ ਹੈਗਾ ਯਾਰ। ਅਸੀਂ ਕਹਿੰਦੇ ਵੀ ਸਾਡੇ ਕੇਸ ਦਾੜੀ ਹੈ ਨਹੀਂ, ਪਰ ਅਸੀਂ ਸੌ ਵਾਰੀ ਇਹ ਚੀਜ਼ਾਂ ਸੋਚਾਂਗੇ ਵੀ ਯਾਰ ਗੁਰੂ ਘਰ ਜਾਣਾਗਾ ਵੀ ਆਪਣਾ ਮਨ ਸਾਫ਼ ਫਿਰ ਜਾਵਾਂਗੇ, ਆਪਾਂ ਨਹਾ ਧੋ ਕੇ ਜਾਵਾਂਗੇ। ਤੇ ਤੁਸੀਂ ਗੁਰੂ ਘਰਾਂ ਦੇ ਵਿੱਚ ਮੀਟ ਮੱਛੀਆਂ ਤਲਾਵਾਂ 'ਚ ਫੜ ਫੜ ਕੇ ਖਾ ਰਹੇ ਹੋ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਐਡੇ ਕੁ ਖੁਲਾਸੇ ਕਰੇ ਨੇ। ਆ ਹੁਣ ਜੇ ਤੂੰ ਕਹਿ ਰਿਹਾ ਵੀ ਮੈਂ ਉੱਥੇ ਸਹੀ ਆ, ਵੀ ਲੋਕ ਮੈਨੂੰ ਗਲਤ ਕਹਿੰਦੇ ਕਹੀ ਜਾਣ ਮੈਂ ਗਲਤ ਹੈਗਾ, ਤੇ ਗਲਤ ਹੈਗੀ ਆ ਤੂੰ, ਤੇ ਤੂੰ ਕੀ ਕੁਛ ਕਰ ਰਿਹਾ?
ਭਾਈ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਕਰੋ। ਇਹੋ ਜਿਹੇ ਢੋਂਗੀ ਹੋਰ ਵੀ ਬਥੇਰੇ ਫਿਰਦੇ ਆ, ਤੇ ਜਦੋਂ ਆਪਾਂ ਸਪੋਰਟ ਕਰਾਂਗੇ ਤਾਂ ਇਹੋ ਜਿਹੇ ਆਪੇ ਖੁੱਲ੍ਹ ਕੇ ਆਉਣਗੇ, ਕਿਉਂਕਿ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਹੋਣਗੀਆਂ। ਯਾਰ ਮੈਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਖੁੱਲ੍ਹ ਕੇ ਗੱਲਾਂ ਕਰੇ, ਮੈਂ ਕਹਿਣ ਤੋਂ ਵੀ ਸ਼ਰਮ ਮੰਨ ਰਿਹਾ ਵੀ ਇਦਾਂ ਦੀਆਂ ਵੀਡੀਓ ਯਾਰ, ਇਦਾਂ ਦੀਆਂ ਘਟੀਆਂ ਯਾਰ, ਫਿਰ ਸੇਫ ਕਿੱਥੇ ਆਪਾਂ ਯਾਰ? ਸ਼ਰਮ ਆਉਂਦੀ ਹੈ ਉਹ ਗੱਲਾਂ ਸੁਣ ਸੁਣ ਕੇ, ਸ਼ਰਮ ਆਪ ਨੂੰ ਆਉਂਦੀ ਹੈ।